ਜ਼ਿਲ੍ਹਾ ਰੋਪੜ ਦੇ ਸਾਰੇ ਹੀ ਇਲੈਕਟ੍ਰੋਨਿਕ ਤੇ ਮੀਡੀਆ ਦੇ ਸਾਰੇ ਸਤਕਾਰਯੋਗ ਸਾਥੀਓ ਆਪ ਸਭ ਦਾ ਬਹੁਤ-ਬਹੁਤ ਧੰਨਵਾਦ ਅੱਜ ਦੇ ਬਹੁਤ ਹੀ ਮਹੱਤਵਪੂਰਨ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਲਈ ਆਪ ਸਭ ਸਾਥੀ ਪਹੁੰਚੇ ਹੋ ਮੇਰੇ ਨਾਲ ਵੀ ਮੇਰੇ ਤੋਂ ਪਹਿਲਾਂ ਸਾਡੇ ਸਾਥੀ ਨੇ ਦੱਸਿਆ ਕਿ ਮੇਰੇ ਨਾਲ ਰੋਪੜ ਜ਼ਿਲ੍ਹੇ ਦੇ ਦੋਨੋਂ ਵਿਧਾਇਕ ਵਿਧਾਨ ਸਭਾ ਚ ਮੇਰੇ ਸਾਥੀ ਸਤਕਾਰਯੋਗ ਐਡਵੋਕੇਟ ਦਨੇਸ਼ ਛੱਡਾ ਜੀ ਜੋ ਰੋਪੜ ਵਿਧਾਨ ਸਭਾ ਦੀ ਨੁਮਾਇੰਦਗੀ ਕਰਦੇ ਨੇ ਤੇ ਸਤਕਾਰਯੋਗ ਡਾਕਟਰ ਚਰਨਜੀਤ ਚੰਨੀ ਜੀ ਜੋ ਹਲਕਾ ਸ਼੍ਰੀ ਚਮਕੌਰ ਸਾਹਿਬ ਤੋਂ ਨੁਮਾਇੰਦਗੀ ਕਰਦੇ ਨੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਡਾਕਟਰ ਸੰਜੀਵ ਗੋਤਮ ਜੀ, ਰਾਮਕਮਰ ਮੁਖਾਰੀ ਜੀ, ਸਾਡੇ ਯੂਥ ਦੇ ਪ੍ਰਧਾਨ ਸਾਡੀ ਸਾਰੀ ਲੀਡਰਸ਼ਿਪ ਹੌਸਲਾ ਜੀ, ਮੈਡਮ ਸਾਰੀ ਇਸ ਮੁੱਚੀ ਲੀਡਰਸ਼ਿਪ ਤੁਹਾਡੇ ਸਾਹਮਣੇ ਬੈਠੀ ਹੈ ਜ਼ਿਲ੍ਹੇ ਦੀ। ਅੱਜ ਇੱਕ ਬਹੁਤ ਜਿਹੜੀ ਅਹਿਮ ਮੁੱਦਾ ਹੈ ਪੰਜਾਬ ਦੇ 55 ਲੱਖ ਗਰੀਬਾਂ ਦਾ ਆਮ ਲੋਕਾਂ ਦਾ ਸਾਡੇ ਮਨਰੇਗਾ ਦੇ ਕੰਮ ਹੈ ਸਾਡੇ Dalit ਪਰਿਵਾਰ ਗਰੀਬਾਂ ਦੇ 55 ਲੱਖ ਪਰਿਵਾਰਾਂ ਦੇ 55 ਲੱਖ ਪੰਜਾਬੀਆਂ ਦੇ ਰੋਟੀ ਦੇ ਥਾਲੀ ਦੇ ਵਿੱਚੋਂ ਰੋਟੀ ਖਾਣ ਦੀ ਕੋਸ਼ਿਸ਼ ਕੀਤੀ ਹੈ। ਇਹ ਕੋਸ਼ਿਸ਼ ਕਿੰਨ ਕੀਤੀ ਹੈ? ਇਹ ਕੋਸ਼ਿਸ਼ ਕੀਤੀ ਹੈ ਕੇਂਦਰ ਦੀ ਭਾਜਪਾ ਸਰਕਾਰ ਨੇ। ਹਰ ਵਾਰ ਹਰ ਵਾਰ ਉਹਨਾਂ ਦਾ ਇੱਕੋ ਹੀ ਮਨਸੂਬਾ ਹੁੰਦਾ ਹੈ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਪੰਜਾਬ ਨੂੰ ਕਮਜ਼ੋਰ ਕੀਤਾ ਜਾਵੇ। ਪੰਜਾਬ ਦੀ ਪਿੱਠ ਤੇ वार ਕੀਤਾ ਜਾਵੇ ਤੇ ਉਸੇ ਤਹਿਤ ਤੇ ਤੁਸੀਂ ਦੇਖੋ ਕਲਪਨਾ ਕਰਕੇ ਦੇਖੋ ਕਿ ਜਿਹੜਾ ਸੂਬਾ ਪੂਰੇ ਦੇਸ਼ ਦਾ ਢਿੱਡ ਭਰਦਾ ਉਸੇ ਸੂਬੇ ਦੇ ਉੱਤੇ ਇੰਨਾ ਵੱਡਾ ਧੱਕਾ 55 ਲੱਖ ਗਰੀਬਾਂ ਦੇ ਰਾਸ਼ਨ ਖੋਣ ਦੀ ਤਿਆਰੀ ਹੈ ਕੇਂਦਰ ਸਰਕਾਰ ਵੱਲੋਂ ਵੱਖ-ਵੱਖ ਕਦੀ ਕਹਿੰਦੇ ਆ ਜੀ ਈਕੀ ਈਕੇवाईसी ਕਰਨੀ ਹੈ ਕਦੀ ਕਹਿੰਦੇ ਜੀ ਨਹੀਂ ਇਤਾਂ ਜੀ ਪੰਜਾਬੀ ਅਮੀਰ ਹੈ ਵੈਸੇ ਵੀ ਮੈਂ ਤੁਹਾਨੂੰ ਦੱਸ ਦਵਾਂ ਬਾਕੀ ਸਟੇਟਾਂ ਦੇ ਵਿੱਚ ਤਮਿਲਨਾਡੂ ਰਾਜਸਥਾਨ 70 70% ਪਹਿਲਾਂ ਸਾਡੇ ਤੇ ਕੈਪ ਲਾਈ ਹੋਈ ਹੈ ਤੇ ਹੁਣ ਉਸ ਤੋਂ ਬਾਅਦ ਇਕਬੀਆਈਸੀ ਦੇ ਨਾਮ ਦੇ ਉੱਤੇ ਤੇ ਹੋਰ ਸ਼ਰਤਾਂ ਲਾ ਕੇ ਸ਼ਰਤ ਲਾ ਦਿੱਤੀ ਕਿ ਜਿਹੜੇ ਜਿਹਦੇ ਕੋਲ ਢਾਈ ਕਿੱਲੇ ਜ਼ਮੀਨ ਹੈ ਉਹ ਅਮੀਰ ਹੋ ਗਿਆ ਮੈਂ ਖੁਦ ਇੱਕ ਜ਼ਿਮੀਂਦਾਰ ਪਰਿਵਾਰ ਤੋਂ ਆਂ ਮੈਨੂੰ ਕਿਸਾਨਾਂ ਦਾ ਦਰਦ ਪਤਾ ਤੁਸੀਂ ਦੱਸ ਦਿਓ ਜੀ ਨਾਲੇ ਸਾਡਾ ਤਾਂ ਰੋਪੜ ਜ਼ਿਲ੍ਹੇ ਦੇ ਵਿੱਚ ਬਿਰਲਾ ਹੀ ਕੋਈ ਆ ਜਿਹੜਾ ਢਾਈ ਕਿੱਲੇ ਤੋਂ ਉੱਤੇ ਆ ਜਿਹਦੇ ਕੋਲ ਜ਼ਮੀਨ ਸਾਡੇ ਤਾਂ ਸਾਰੇ ਇੱਥੇ ਛੋਟੇ ਜ਼ਿਮੀਂਦਾਰ ਹੈ ਦੱਸੋ ਢਾਈ ਕਿੱਲੇ ਵਾਲਾ ਕਿਵੇਂ ਆਪਣੇ ਬੱਚੇ ਨੂੰ ਪੜ੍ਹਾ ਲੂਗਾ ਕਿਵੇਂ ਇਲਾਜ ਕਰਾਊਗਾ ਕਿਵੇਂ ਕਰੂਗਾ ਕਹਿੰਦੇ ਅਮੀਰ ਹੋ ਗਿਆ ਜੀ ਫਿਰ ਕਹਿੰਦੇ ਕਿ ਜਿਹਦੇ ਕੋਲ ਪੁਰਾਣੀ ਗੱਡੀ ਹੈ ਉਹ ਅਮੀਰ ਹੋ ਗਿਆ ਇਹ ਵੀ ਖਾਸ ਕਰਕੇ ਰੋਪੜ ਜ਼ਿਲ੍ਹੇ ਲਈ ਸਭ ਤੋਂ ਅਹਿਮ ਮੁੱਦਾ ਹੈ ਕਿ ਸਭ ਤੋਂ ਵੱਧ ਟੈਕਸੀ ਡਰਾਈਵਰ ਸਾਡੇ ਜ਼ਿਲ੍ਹੇ ਤੋਂ ਅਸੀਂ ਜੇ ਅਗਰ ਕੋਈ ਗਰੀਬ ਜੇ ਅਗਰ ਕੋਈ ਟੈਕਸੀ ਚਾਲਕ ਹੈ ਤਾਂ ਮਤਲਬ ਉਹ ਤਾਂ ਰਾਸ਼ਨ ਕਾਰਡ ਦੂੰਗੇ ਉਹ ਅਮੀਰ ਹੋ ਗਿਆ ਫਿਰ ਕਹਿੰਦੇ ਜੀ ਕੋਈ ਵਿਦੇਸ਼ ਗਿਆ ਇਹ ਵੀ ਸਭ ਤੋਂ ਵੱਧ ਸਾਡੇ ਜ਼ਿਲ੍ਹੇ ਨਾਲ ਸਭ ਤੋਂ ਵੱਧ ਸਾਡੇ ਇਲਾਕੇ ਦੇ ਵਿੱਚੋਂ ਬੱਚੇ ਜਾਂਦੇ ਆ ਸਾਡੇ ਕੰਮ ਅਰਬ ਦੇ ਮੁਲਕਾਂ 'ਚ ਦਿਹਾੜੀ ਕਰਨ ਇਹਦਾ ਮਤਲਬ ਕਿ ਉਹ ਅਮੀਰ ਹੋ ਗਏ ਐਨ ਆਰ ਆਈ ਹੋ ਗਏ ਇਹਦਾ ਮਤਲਬ ਉਹਨਾਂ ਦੇ ਪਿੱਛੇ ਉਹਨਾਂ ਦੇ ਬਜ਼ੁਰਗ ਮਾਤਾ ਪਿਤਾ ਨੂੰ ਉਹਨਾਂ ਦੀ ਭੈਣ ਨੂੰ ਰਾਸ਼ਨ ਨਹੀਂ ਦੋਵਗੇ ਤੁਸੀਂ ਇੱਕ ਤੋਂ ਵਿਚਾਰਾ ਉੱਥੇ ਦਿਹਾੜੀ ਕਰ ਰਿਹਾ ਫਿਰ ਕਹਿੰਦੇ ਅਗਰ ਕਿਸੇ ਦੇ ਬੱਚੇ ਨੂੰ ਨੌਕਰੀ ਮਿਲ ਗਈ ਵੱਖ ਵੱਖਰੀ ਵੱਖਰੀ ਸ਼ਰਤਾਂ ਲਾ ਕੇ ਇਕਈ ਕੇ ਵਾਸੀ ਦੇ ਨਾਮ ਦੇ ਉੱਤੇ ਪੰਜਾਬ ਸਰਕਾਰ ਨੇ ਕਿਹਾ ਸੀ ਕੰਮ ਕਰ ਰਹੇ ਹਾਂ ਮੈਂ ਤੁਹਾਨੂੰ ਦੱਸਦਾ ਮਾ ਰੋਪੜ ਜ਼ਿਲ੍ਹੇ ਚ 88% ਪਰਿਵਾਰਾਂ ਦੀ ਇਕਈ ਕੇ ਵਾਸੀ ਹੋ ਚੁੱਕੀ ਹੈ ਮੈਂ ਪਰਸੋ ਸਟੇਟਸ ਚੈੱਕ ਕਰਾਇਆ ਪੂਰੇ ਜ਼ਿਲ੍ਹੇ ਦੇ ਵਿੱਚ ਤਿੰਨੋ ਹਲਕਿਆਂ ਚ 88% ਜਿਹੜੇ 12% ਆ ਉਹਨਾਂ ਦਾ ਪ੍ਰੋਸੈਸ ਚੱਲ ਰਿਹਾ ਸੀ ਇੱਕ ਇੱਕ ਪਰਿਵਾਰ ਦਾ ਪਰ ਇਹ ਤੁਸੀਂ ਕੀ ਹੈ ਤੁਸੀਂ ਉੱਥੇ ਦਿੱਲੀ ਦੇ ਵਿੱਚ ਏਸੀ ਕਮਰਿਆਂ 'ਚ ਬੈਠ ਕੇ ਤੁਸੀਂ ਗਰੀਬਾਂ ਦੇ ਨਾਲ ਧੱਕਾ ਕਰਦੇ ਹੋ ਮਾਨ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਬਿਲਕੁਲ ਬਰਦਾਸ਼ਤ ਨਹੀਂ ਕਰੂਗੀ ਅਸੀਂ ਆਪਣੇ ਇੱਕ ਵੀ ਇੱਕ ਵੀ ਪੰਜਾਬ ਦੇ ਇਦਾਂ ਦਾ ਪਰਿਵਾਰ ਪੰਜਾਬ 'ਚ 1.55 ਕਰੋੜ ਲੋਕਾਂ ਨੂੰ ਮੁਫਤ ਰਾਸ਼ਨ ਮਿਲਦਾ ਹੈ ਅਸੀਂ ਇੱਕ ਵੀ ਇਦਾਂ ਦਾ ਸ਼ਖਸ ਜਿਹੜਾ ਹੈ ਪਰਿਵਾਰ ਹੈ ਉਹਦਾ ਰਾਸ਼ਨ ਖੋਣ ਨਹੀਂ ਦਵਾਗੇ ਬਲਕਿ ਅਸੀਂ ਲਿਮਟ ਵਿਧਾਨ ਦੀ ਉਹਨਾਂ ਨੂੰ ਕਿਹਾ ਤੇ ਜਿਹੜੇ ਪਰਿਵਾਰ ਰਹਿ ਗਏ ਹਜੇ ਵੀ ਮੈਂ ਜਾ ਕੇ ਪਿੰਡਾਂ ਦੇਖਦਾ ਬਹੁਤ ਸਾਰੇ ਗਰੀਬ ਪਰਿਵਾਰ ਹਜੇ ਵੀ ਵਾਂਝੇ ਉਹਨਾਂ ਦੇ ਵੀ ਕਾਰਡ ਬਣਾਵਾਂਗੇ ਜੋ ਵੀ ਸੰਕਲ ਹੋਇਆ ਚਾਹੇ ਕਾਨੂੰਨੀ ਲੜਾਈ ਚਾਹੇ ਰਾਜਨੀਤਿਕ ਲੜਾਈ ਚਾਹੇ ਜਨ ਅੰਦੋਲਨ ਚਾਹੇ ਦਿੱਲੀ ਜਾ ਕੇ ਬਹਿਣਾ ਪਵੇ ਅਸੀਂ ਇੱਕ ਵੀ ਕਿਸੇ ਪੰਜਾਬੀ ਦਾ ਜਿਹੜਾ ਰਾਸ਼ਨ ਹੈ ਉਹ ਖੋਣ ਨਹੀਂ ਦਵਾਂਗੇ ਇਹ ਸਾਡਾ ਹੱਕ ਹੈ ਅਸੀਂ ਇਸ ਦੇਸ਼ ਦਾ ਢਿੱਡ ਭਰਿਆ ਜਦੋਂ ਦੇਸ਼ ਦੇ ਵਿੱਚ ਅਨਾਜ ਦਾ ਕਾਲ ਸੀ ਸਭ ਤੋਂ ਵੱਧ ਅਸੀਂ ਪੰਜਾਬ ਨੂੰ ਅੱਜ ਵੀ ਸਭ ਤੋਂ ਵੱਧ ਅਸੀਂ ਜਿਹੜਾ ਹੈ ਫੂਡ ਬੈਂਕ ਦੇ ਵਿੱਚ ਸਭ ਤੋਂ ਵੱਧ ਅਨਾਜ ਦਾ ਯੋਗਦਾਨ ਪੰਜਾਬ ਪਾਉਂਦਾ ਤੇ ਅਸੀਂ ਪੰਜਾਬ ਦੇ ਨਾਲੇ ਤੱਕਾ ਨਹੀਂ ਹੋਣ ਦਵਾਂਗੇ ਇਸ ਦੇ ਦਿੱਤੇ ਜੋ ਮਰਜ਼ੀ ਕਰਨਾ ਪਵੇ ਇਹ ਸਾਡੀ ਸਰਕਾਰ ਦਾ ਪ੍ਰਣ ਹੈ ਸਾਡੇ ਸਾਰੇ ਸਾਥੀਆਂ ਦਾ ਪ੍ਰਣ ਹੈ ਸਾਡੀ ਲੀਡਰਸ਼ਿਪ ਦਾ ਪ੍ਰਣ ਹੈ ਸਾਡੇ ਹਰ ਇੱਕ ਵਰਕਰ ਦਾ ਪ੍ਰਣ ਹੈ ਇਸ ਅਤੀ ਸੰਵੇਦਨਸ਼ੀਲ ਮੁੱਦੇ ਦੇ ਉੱਤੇ ਅਸੀਂ ਅੱਜ ਇਕੱਠੇ ਹੋਏ ਹਾਂ ਬਹੁਤ ਬਹੁਤ ਧੰਨ